ਤੁਸੀਂ ਸਾਹਮਣੇ ਬੈਨਰ ਦੇਖ ਹੀ ਰਹੇ ਹੋ, ਓਪਰੇਸ਼ਨ ਸਿੰਦੂਰ ਖੂਨਦਾਨ ਕੈਂਪ, ਜੋ ਕਿ ਸਪੈਸ਼ਲੀ ਆਮ ਆਦਮੀ ਪਾਰਟੀ ਵੱਲੋਂ ਸਿਵਲ ਹਸਪਤਾਲ ਨਕੋਦਰ ਵਿਖੇ ਲਗਾਇਆ ਗਿਆ ਹੈ। ਇਸ ਮੌਕੇ ਅੱਜ ਜੋ ਵੀ ਵੋਲੰਟੀਅਰ ਬਲੱਡ ਡੋਨੇਟ ਕਰਨ ਵਾਸਤੇ ਇੱਥੇ ਪਹੁੰਚ ਰਿਹਾ ਹੈਗਾ, ਉਸ ਦੀਆਂ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ।
ਆਇਓ ਡਾਕਟਰ ਸਾਹਿਬ, ਇੱਕ ਮਿੰਟ ਆਇਓ।
ਹਾਂਜੀ, ਸਾਹਮਣੇ ਦੇਖਿਓ ਜੀ। ਨਮਸਕਾਰ ਜੀ। ਹਾਂਜੀ।
ਨਮਸਕਾਰ ਹੀਰ ਹੀਰ ਸਾਹਿਬ।
ਅ, ਜਿਸ ਤਰ੍ਹਾਂ ਕਿ ਬਲੱਡ ਡੋਨੇਟ ਕੀਤਾ ਜਾ ਰਿਹਾ ਹੈ, ਅ, ਇਸ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਭਾਜੀ, ਇਹ ਨਾ ਮੇਰਾ ਨਾਮ ਜੀ ਰਕੇਸ਼ ਕੁਮਾਰ ਬੋਬੀ।
ਤੁਹਾਡਾ ਸ਼ੁਭ ਨਾਮ ਜੀ? ਓਕੇ।
ਮੈਂ ਆਮ ਆਦਮੀ ਪਾਰਟੀ ਦਾ ਵਲੰਟੀਅਰ ਹਾਂ ਜੀ।
ਜੀ।
ਇਹ ਸਾਡੇ ਨਾਲ ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਸੀ ਵੀ ਸਾਡੇ ਨਾ ਸੌ ਯੂਨਿਟ ਸਾਨੂੰ ਸਟੈਂਡ ਬਾਈ ਰੱਖਣ ਨੂੰ ਕਿਹਾ ਜੰਗ ਦੇ ਮੱਦੇਨਜ਼ਰ।
ਜੀ।
ਉਸ ਬਿਹਾਫ 'ਤੇ ਅਸੀਂ ਇਹ ਕੈਂਪ ਦਾ ਆਯੋਜਨ ਕੀਤਾ ਸੀਗਾ। ਸਾਡੇ ਐਮ ਐਲ ਏ ਸਾਹਿਬ ਨੇ ਕਿਹਾ ਸੀ ਕਿ ਅਸੀਂ ਆਮ ਆਦਮੀ ਪਾਰਟੀ ਵੱਲੋਂ ਸੌ ਯੂਨਿਟ ਇਕੱਠੇ ਕਰਕੇ ਦਿੰਦੇ ਹਾਂ ਜੀ, ਅਤੇ ਉਸ ਬਿਆ ਉਸ ਬਿਹਾਫ ਦੇ ਉੱਤੇ ਅਸੀਂ ਇਹ ਬਲੱਡ ਕੈਂਪ ਔਰਗਨਾਈਜ਼ ਕੀਤਾ ਜੀ।
ਜੀ। ਬਿਹਾਫ 'ਤੇ ਜੀ, ਜਿਸ ਤਰ੍ਹਾਂ ਕਿ ਦੇਸ਼ ਦੇ ਵਿੱਚ ਅ, ਜੋ ਹਾਲਾਤ ਹੈਗੇ ਆ, ਉਹਦੇ ਮੁਤਾਬਿਕ ਅ, ਮੇਰੇ ਖਿਆਲ ਆ ਵੀ ਕਿ ਸੌ ਯੂਨਿਟ ਤਾਂ ਬਹੁਤ ਅ, ਘੱਟ ਆ, ਇਸ ਤੋਂ ਵੀ ਵੱਧ ਜਿਹੜਾ ਆ ਵੀ, ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਦੇਖੋ ਜੀ, ਇਹ ਅਸੀਂ ਜਿੰਨੇ ਵੀ ਆਪਣੀ ਜ਼ਿੰਮੇਵਾਰੀ ਵੱਧ ਤੋਂ ਵੱਧ ਕਰ ਸਕਦੇ ਉਹਨਾਂ ਦੀ ਕਰਾਂਗੇ ਜੀ, ਪਰ ਇੰਨਾ ਕੁ ਟੀਚਾ ਅਸੀਂ ਮੰਨ ਕੇ ਚੱਲੇ ਆ ਜੀ।
ਜੀ। ਜੀ।
ਹਾਂਜੀ।
ਅਤੇ ਹੋਰ ਕੀ ਕਹਿਣਾ ਚਾਹੋਗੇ ਤੁਸੀਂ ਸਾਡੇ ਦਰਸ਼ਕਾਂ ਨੂੰ?
ਬਸ ਜੀ, ਉੱਦਾਂ ਇਹ ਤਾਂ ਹੈ ਵੀ ਸਾਡੇ ਦੋਨਾਂ ਦੇਸ਼ਾਂ ਦੇ ਵਿੱਚ ਜੰਗਬੰਦੀ ਤਾਂ ਹੁਣ ਹੋ ਗਈ ਆ, ਕਾਫੀ ਹੱਦ ਤੱਕ ਕਲੀਅਰ ਹੀ ਆ, ਪਰ ਫਿਰ ਵੀ ਅਸੀਂ ਬਲੱਡ ਦੀ ਤਾਂ ਹਰ ਟਾਈਮ ਜ਼ਰੂਰਤ ਆ ਜੀ। ਦੇਸ਼ ਦੇ ਸੈਨਿਕਾਂ ਨੂੰ ਵੀ, ਸਾਡੇ ਸਿਵਲੀਅਨ ਨੂੰ ਵੀ, ਸਾਰਿਆਂ ਨੂੰ ਜ਼ਰੂਰਤ ਆ ਜੀ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਬਲੱਡ ਦਾ ਹਰ ਦੀ ਜ਼ਰੂਰਤ ਆ ਜੀ।
ਬਹੁਤ ਬਹੁਤ ਧੰਨਵਾਦ।
ਸ਼ਰਮਾ ਜੀ ਕਿੱਥੇ ਨੇ? ਭਾਜੀ ਆਇਓ।
ਠੀਕ ਹੈ ਜੀ। ਜੇ ਜਿਸ ਤਰ੍ਹਾਂ ਕਿ ਨਕੋਦਰ ਦੇ ਵਿੱਚ ਸਿਵਲ ਹਸਪਤਾਲ ਦੇ ਓਪਰੇਸ਼ਨ ਸਿੰਦੂਰ ਦੇ ਐਜ਼ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਹੈਗਾ, ਇਸ ਮੌਕੇ ਤੁਸੀਂ ਪਹੁੰਚੇ ਹੈਗੇ ਆ ਤੇ ਮੈਂ ਦੇਖਿਆ ਥੋੜ੍ਹੀ ਦੇਰ ਪਹਿਲਾਂ ਤੁਸੀਂ ਬਲੱਡ ਵੀ ਡੋਨੇਟ ਕੀਤਾ ਹੈਗਾ ਆ। ਅ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਅਸ਼ੋਕ ਕੁਮਾਰ ਜੀ।
ਹਾਂਜੀ?
ਅਸ਼ੋਕ ਕੁਮਾਰ।
ਅਸ਼ੋਕ ਕੁਮਾਰ।
ਹਾਂਜੀ।
ਅ, ਅਸ਼ੋਕ ਜੀ, ਤੁਸੀਂ ਜੋ ਬਲੱਡ ਦਿੱਤਾ ਹੈਗਾ ਆ ਤੇ ਕੋਈ ਕਿੱਦਾਂ ਦਾ ਮਹਿਸੂਸ ਕਰ ਰਹੇ ਹੈਗੇ ਆ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ।
ਅ,
ਮੈਂ ਤਾਂ ਕਹਿੰਦਾ ਲੋਕਾਂ ਨੂੰ ਹੋਰ ਵੱਧ ਚੜ੍ਹ ਕੇ ਦੇਣਾ ਚਾਹੀਦਾ, ਦਾਨ ਕਰਨਾ ਚਾਹੀਦਾ।
ਠੀਕ ਹੈ ਜੀ। ਅ, ਜਿਸ ਤਰ੍ਹਾਂ ਕਿ ਬਲੱਡ ਦੀ ਗੱਲ ਹੈਗੀ ਆ ਵੀ ਇਸ ਤੋਂ ਪਹਿਲਾਂ ਵੀ ਤੁਸੀਂ ਬਲੱਡ ਡੋਨੇਟ ਕੀਤਾ ਹੈਗਾ?
ਹਾਂਜੀ, ਜਦੋਂ ਵੀ ਕਿਸੇ ਦੀ ਜ਼ਰੂਰਤ ਪੈਂਦੀ ਆ ਜ਼ਰੂਰ ਦਾਨ ਕਰੀਦਾ ਜੀ।
ਕੋਈ ਹਿਸਾਬ ਕਿਤਾਬ ਵੀ ਕਿੰਨਾ ਕੁ, ਕਿੰਨੀ ਕੁ ਵਾਰੀ?
ਚਾਹੇ ਸਾਲ ਹੋ ਜਾਏ, ਦੋ ਸਾਲ ਹੋ ਜਾਏ, ਜਦੋਂ ਮਰਜ਼ੀ ਆਏ, ਜਦੋਂ ਕੋਈ ਕਹਿ ਦੇਵੇ ਆਪਾਂ ਦਾਨ ਕਰੀਦਾ।
ਜੀ, ਕਹਿਣ ਦਾ ਮਤਲਬ ਇਹ ਹੈ ਵੀ ਕਿ ਅੱਗੇ ਵੱਧ ਕੇ ਵੋਲੰਟੀਅਰ ਦੇ ਤੌਰ 'ਤੇ ਤੁਸੀਂ ਅ, ਕੰਮ ਕਰ ਰਹੇ ਹੈਗੇ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਮੈਂ ਤਾਂ ਹੋਰ ਵੀ ਕਹਿੰਦਾ ਲੋਕਾਂ ਨੂੰ ਹੋਰ ਵੀ ਦਾਨ ਕਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਕੁਲਦੀਪ ਕੁਮਾਰ।
ਕੁਲਦੀਪ ਕੁਮਾਰ। ਅ, ਕੁਲਦੀਪ ਜੀ, ਅ, ਜੋ ਤੁਸੀਂ ਅੱਜ ਬਲੱਡ ਡੋਨੇਟ ਕਰ ਰਹੇ ਆ, ਅ, ਇਹ ਪਹਿਲਾਂ ਵੀ ਤੁਸੀਂ ਇਹ ਡੋਨੇਟ ਕੀਤਾ ਹੈ ਬਲੱਡ?
ਹਾਂਜੀ। ਹਾਂਜੀ, ਦੋ ਕੁ ਵਾਰੀ ਕੀਤਾ ਜੀ।
ਦੋ ਵਾਰੀ।
ਹਾਂਜੀ।
ਅਤੇ ਹੁਣ ਕਿੰਨਾ ਟਾਈਮ ਹੋ ਗਿਆ ਤੁਹਾਨੂੰ? ਇਸ ਤੋਂ ਪਹਿਲਾਂ ਕਿ ਸਾਲ ਹੋ ਗਿਆ।
ਲਗਭਗ ਸਾਲ ਕੁ ਹੀ ਹੋ ਗਿਆ, ਸਾਲ ਤੋਂ ਉੱਪਰ ਹੀ ਹੋ ਚੱਲਾ ਹੋਣਾ ਮਹੀਨਾ ਮਹੀਨਾ ਹਾਂਜੀ।
ਠੀਕ ਹੈ ਜੀ। ਅ, ਕਿੱਥੇ ਦੇ ਰਹਿਣ ਵਾਲੇ?
ਇੱਥੇ ਲੋਕਲ ਹੀ ਨਵੀਂ ਆਬਾਦੀ ਨਕੋਦਰ।
ਓਕੇ, Thank you ਜੀ।
ਹਾਂਜੀ। ਠੀਕ ਹੈ।
ਹਾਂਜੀ ਹਾਂਜੀ, ਨਮਸਕਾਰ ਜੀ।
ਨਮਸਕਾਰ ਭਾਈ ਸਾਹਿਬ, ਨਮਸਕਾਰ ਜੀ, ਜੈ ਹਿੰਦ ਜੀ।
ਜੈ ਹਿੰਦ। ਅ, ਅੱਜ ਤੁਸੀਂ ਬਲੱਡ ਡੋਨੇਟ ਕਰਨ ਵਾਸਤੇ ਪਹੁੰਚੇ ਹੈਗੇ ਆ, ਅ, ਇਸ ਮੌਕੇ ਕੀ ਕਹਿਣਾ ਚਾਹੋਗੇ? ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਅਜੇ ਵਰਮਾ ਜੀ।
ਜੀ।
ਸਭ ਤੋਂ ਪਹਿਲਾਂ ਭਾਰਤ ਫੌਜ ਦੇ ਜਿੰਨੇ ਵੀ ਫੌਜ ਵੀਰ, ਫੌਜੀ ਵੀਰ ਆ, ਉਹਨਾਂ ਨੂੰ ਦਿਲ ਤੋਂ ਸਲੂਟ ਆ ਕਿ ਜਿਨ੍ਹਾਂ ਨੇ ਦੇਸ਼ ਦੇ ਹਰ ਨਾਗਰਿਕ ਦੀ ਰੱਖਿਆ ਲਈ ਆਪਣੇ ਪ੍ਰਾਣਾਂ ਨੂੰ ਦੀ ਪਰਵਾਹ ਨਾ ਕਰਦੇ ਹੋਏ ਦੇਸ਼ ਲਈ ਦਿਨ ਰਾਤ ਦੁਸ਼ਮਣ ਦੇਸ਼ ਦੇ ਨਾਲ ਜਿਹੜਾ ਆ ਉਹਦੇ ਦੰਦ ਖੱਟੇ ਕੀਤੇ ਆ। ਅਤੇ ਸਾਡਾ ਵੀ ਜੋ ਫਰਜ਼ ਬਣਦਾ, ਸਾਡੇ ਆਮ ਆਦਮੀ ਪਾਰਟੀ ਵੱਲੋਂ ਜੋ ਪ੍ਰਿਆਸ ਕੀਤਾ ਗਿਆ ਕਿ ਦੇਸ਼ ਦੇ ਜਿਹੜੇ ਨੌਜਵਾਨਾਂ ਨੂੰ ਅਗਰ ਖੂਨ ਦੀ ਜ਼ਰੂਰਤ ਪਵੇ ਤਾਂ ਨਕੋਦਰ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਭੈਣ ਸਤਿਕਾਰਯੋਗ ਬੀਬੀ ਇੰਦਰਜੀਤ ਕੌਰ ਮਾਨ ਜੀ ਦੇ ਪ੍ਰਿਆਸ ਦੇ ਨਾਲ ਅੱਜ ਬਲੱਡ ਡੋਨੇਸ਼ਨ ਕੈਂਪ ਜਿਹੜਾ ਲੱਗਾ ਹੋਇਆ, ਉਹਦੇ ਵਿੱਚ ਅਸੀਂ ਸਾਰੇ ਵਲੰਟੀਅਰ ਜਿੰਨੇ ਹੈਗੇ ਆ, ਆਪਣੀ ਕੋਸ਼ਿਸ਼ ਕਰ ਰਹੇ ਆ ਕਿ ਦੇਸ਼ ਦੇ ਜਿਹੜੇ ਉਹ ਫੌਜੀ ਵੀਰ ਆ, ਉਹਨਾਂ ਲਈ ਅਸੀਂ ਆਪਣਾ ਘੱਟੋ ਘੱਟ ਆਪਣਾ ਖੂਨ ਡੋਨੇਟ ਕਰ ਸਕੀਏ, ਕਿ ਅਗਰ ਉਹਨਾਂ ਨੂੰ ਜ਼ਰੂਰਤ ਪਵੇ ਤਾਂ ਇਹ ਜਿਹੜਾ ਖੂਨ ਆ ਦੇਸ਼ ਦੇ ਦੇਸ਼ ਦੇ ਵੀਰਾਂ ਦੇ ਕੰਮ ਆਵੇ। ਮੈਂ ਅੱਜ ਦੇ ਇਸ ਮੌਕੇ 'ਤੇ ਸਾਡੇ ਚੇਅਰਮੈਨ ਸਾਹਿਬ ਇੱਥੇ ਪਹੁੰਚੇ ਮੰਡੀ ਬੋਰਡ, ਬੌਬੀ ਜੀ, ਨਵਰਾਜ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਸਿਵਲ ਹਸਪਤਾਲ ਨਕੋਦਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਇਹ ਇੱਦਾਂ ਦੇ ਕੰਮ ਜਿਹੜੇ ਆ ਹਮੇਸ਼ਾ ਪ੍ਰਿਆਸ ਕਰਦੇ ਰਹਿੰਦੇ ਆ। ਅਤੇ ਮੈਂ ਫਿਰ ਤੋਂ ਭਾਰਤੀ ਫੌਜ ਨੂੰ ਸਲੂਟ ਕਰਦਾ ਅਤੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਸੋਚ, ਬੀਬੀ ਇੰਦਰਜੀਤ ਕੌਰ ਮਾਨ ਉਹਨਾਂ ਦੀ ਸੋਚ ਜਿਹੜੀ ਆ, ਉਹਨੂੰ ਮੈਂ ਸਲੂਟ ਕਰਦਾ ਕਿ ਉਹਨਾਂ ਨੇ ਜਿਹੜਾ ਪ੍ਰਯਾਸ ਕੀਤਾ ਕਿ ਦੇਸ਼ ਦੇ ਨੌਜਵਾਨਾਂ ਨੂੰ ਜਿਹੜਾ ਆ ਆਪਾਂ ਖੂਨ ਦੇ ਰਾਹੀਂ ਜਿਹੜਾ ਆ ਆਪਾਂ ਉਹਨਾਂ ਨੂੰ ਭੇਜਿਆ ਜਾਵੇ ਕਿ ਤਾਂ ਕਿ ਉਹਨਾਂ ਦੇ ਕੰਮ ਆ ਸਕੇ। ਜੈ ਹਿੰਦ।
ਬਹੁਤ ਬਹੁਤ ਧੰਨਵਾਦ ਜੀ। ਨਮਸਕਾਰ ਸਰ।
ਨਮਸਕਾਰ ਜੀ।
ਹਾਂਜੀ ਸਰ, ਤੁਹਾਡਾ ਸ਼ੁਭ ਨਾਮ ਜੀ?
ਮੈਂ ਜੀ doctor Sandeep Dhawan, S M O incharge, civil hospital Nakodar.
ਅ, ਅੱਜ ਜਿਸ ਤਰ੍ਹਾਂ ਕਿ ਹਸਪੀਟਲ ਦੇ ਵਿੱਚ ਸਪੈਸ਼ਲ ਬਲੱਡ ਕੈਂਪ ਜਿਹੜਾ ਹੈ ਲੱਗਿਆ, ਸੋ ਇਸ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਇਲਾਕਾ ਨਿਵਾਸੀਆਂ ਨੇ ਇੱਥੇ ਬਲੱਡ ਕੈਂਪ, ਖੂਨਦਾਨ ਦਾ ਕੈਂਪ ਲਗਾਇਆ ਹੈ ਔਰ ਇਹ ਬੇਸਿਕਲੀ ਅਸੀਂ ਚਾਹੁੰਦੇ ਸੀਗੇ ਕਿ ਅਸੀਂ ਸਾਰੇ ਇਕੱਠੇ ਹੋ ਕੇ ਜੋ ਹਾਲਾਤ ਸੀਗੇ ਇੰਡੀਆ ਪਾਕਿਸਤਾਨ ਕਰਕੇ ਅਸੀਂ ਬਲੱਡ ਕਲੈਕਟ ਕਰਨਾ ਚਾਹੁੰਦੇ ਸੀ ਤਾਂ ਕਿ ਸਾਡੇ ਕੋਲ ਇਹੋ ਜਿਹੀ ਐਮਰਜੈਂਸੀ ਨੂੰ ਅਸੀਂ ਯੂਜ਼ ਕਰ ਸਕੀਏ ਉਹ ਐਮਰਜੈਂਸੀ ਵੇਲੇ, ਔਰ ਇਸ ਕਰਕੇ ਇਹ ਅੱਜ ਖੂਨਦਾਨ ਦਾ ਇੱਕ ਕੈਂਪ ਲਗਾਇਆ ਗਿਆ ਔਰ ਇਲਾਕਾ ਨਿਵਾਸੀਆਂ ਨੇ ਬੜੇ ਸ਼ਿੱਦਤ ਨਾਲ ਇਹ 'ਚ ਭਾਗ ਲਿੱਤਾ ਔਰ ਮੈਨੂੰ ਉਮੀਦ ਹੈਗੀ ਹੈ ਕਿ ਸ਼ਾਮ ਤੱਕ ਕਾਫੀ ਬਲੱਡ ਡੋਨੇਟ ਹੋ ਜਾਏਗਾ, ਕਾਫੀ ਲੋਕ ਆਪਣਾ ਇੱਥੇ ਡੋਨੇਟ ਕਰਕੇ ਜਾਣਗੇ।
ਜੀ ਜੀ।
ਔਰ ਇਹ ਬਹੁਤ ਹੀ ਚੰਗੀ ਗੱਲ ਹੈ ਕਿ ਇਹੋ ਜਿਹੇ ਮੌਕੇ 'ਤੇ ਸਾਰੇ ਜਿਹੜੇ ਇਲਾਕਾ ਨਿਵਾਸੀ ਹੈਗੇ ਆ, ਉਹ ਪਹਿਲੇ ਸੱਦੇ 'ਤੇ ਹੀ ਆ ਕੇ ਆਪਣੇ ਆਪ ਹੀ ਵੋਲੰਟਰੀਲੀ ਬਲੱਡ ਡੋਨੇਟ ਕਰ ਰਹੇ ਹਨ।
ਸਰ, ਕੁਛ ਸਵਾਲ ਨੇ ਜੋ ਕਿ ਬਲੱਡ ਨੂੰ ਲੈ ਕੇ ਅ, ਕਈ ਵਾਰ ਧਾਰਨਾ ਕਈਆਂ ਦੀ ਬਣੀ ਹੋਈ ਹੈਗੀ ਆ ਵੀ ਕਿ ਬਲੱਡ ਡੋਨੇਟ ਕਰਨਾ ਕਮਜ਼ੋਰੀ ਆ ਜਾਂਦੀ, ਇਸ ਮੌਕੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ ਜੀ, ਬਲੱਡ ਡੋਨੇਸ਼ਨ ਦੇ ਨਾਲ ਕੋਈ ਕਮਜ਼ੋਰੀ ਨਹੀਂ ਆਉਂਦੀ। ਇਹ ਬਲੱਡ ਜਿਹੜਾ ਅਸੀਂ ਲੈਂਦੇ ਹਾਂ, ਇਹ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਪੂਰਾ ਹੋ ਜਾਂਦਾ ਔਰ ਇਸ 'ਚ ਇੱਕ ਦੱਸਣ ਵਾਲੀ ਗੱਲ ਇਹ ਹੈ ਕਿ ਬਲੱਡ ਇਹੋ ਜਿਹੀ ਚੀਜ਼ ਹੈ ਕਿ ਜਿਹੜੇ ਜਦੋਂ ਐਕਸੀਡੈਂਟ ਹੋ ਜਾਏ ਜਾਂ ਟਰੋਮਾ ਹੋ ਜਾਵੇ, ਇਹਦੀ ਬਹੁਤ ਹੀ ਲੋੜ ਪੈਂਦੀ ਹੈ ਔਰ ਇਹੋ ਜਿਹੀ ਕੋਈ ਮਸ਼ੀਨ ਨਹੀਂ ਬਣੀ ਜਿਹੜਾ ਕਿ ਬਲੱਡ ਬਣਾ ਸਕੇ।
ਜੀ।
ਅਸੀਂ ਉਹਦੇ ਬਲੱਡ ਦੇ ਵਿੱਚੋਂ ਕੰਪੋਨੈਂਟ ਸੈਪਰੇਟ ਜ਼ਰੂਰ ਕਰ ਰਹੇ ਹਾਂ ਉਹ ਮਸ਼ੀਨਾਂ ਦੇ ਨਾਲ, ਪਰ ਇਹੋ ਜਿਹੀ ਕੋਈ ਮਸ਼ੀਨ ਅਜੇ ਬਣੀ ਨਹੀਂ ਜਿਹੜੀ ਕਿ ਬਲੱਡ ਬਣਾ ਸਕੇ।
ਜੀ।
ਇਹ ਸਾਨੂੰ ਆਪਣੇ ਸਾਥੀਆਂ ਦੇ ਨਾਲ ਔਰ ਇੱਕ ਦੂਜੇ ਨਾਲ ਸਹਾਇਤਾ ਕਰਕੇ ਹੀ ਦੇਣੀ ਚਾਹੀਦੀ ਹੈ ਔਰ ਦੇਣਾ ਹੀ ਚਾਹੀਦਾ, ਇਸ ਤੋਂ ਵੱਡਾ ਕੋਈ ਦਾਨ ਨਹੀਂ।
ਜੀ।
ਔਰ ਇਸ ਚੀਜ਼ ਦੇ ਵਿੱਚ ਕੋਈ ਵੀ ਕਮਜ਼ੋਰੀ ਨਹੀਂ ਆਉਂਦੀ ਦਾਨ ਦੇਣ ਨਾਲ ਔਰ ਇਹ ਆਟੋਮੈਟਿਕਲੀ ਬਾਡੀ ਦੇ ਵਿੱਚ ਰਿਪਲੇਨਿਸ਼ ਹੋ ਜਾਂਦੀ ਹੈ, ਰਿਕਵਰ ਹੋ ਜਾਂਦਾ ਹੈ ਔਰ ਇਸ ਕਰਕੇ ਇਹ ਧਾਰਨਾ ਬਿਲਕੁਲ ਗਲਤ ਹੈ ਔਰ ਬੇਬੁਨਿਆਦ ਹੈ।
ਰਿਕਵਰ ਹੋ ਜਾਂਦੀ। ਜੀ ਜੀ।
ਅ, ਜਿਸ ਤਰ੍ਹਾਂ ਕਿ ਕੁਛ ਇਹਦੇ ਵਿੱਚ ਅ, ਆਪਾਂ ਕਹਿ ਸਕਦੇ ਹਾਂ ਵੀ ਬਲੱਡ ਜਿਹੜਾ ਹੈ ਕੋਈ ਖਾਸ ਪਾਰਟੀਕੂਲਰ ਇਨਸਾਨ ਦੇ ਸਕਦਾ ਜਾਂ ਕੋਈ ਅ, ਤੁਸੀਂ ਇਹਦੇ ਵਿੱਚ ਕੈਟਾਗਰੀ ਰੱਖੀ ਹੋਈਆਂ ਹੈਗੀਆਂ ਕਿ ਉਹ ਹੀ ਕਿੱਦਾਂ ਕਰ ਸਕਦੇ ਆ, ਇਸ ਬਾਰੇ ਜਾਣਕਾਰੀ।
ਅਸੀਂ ਜੀ ਅਸੀਂ ਕਿਸੇ ਨੂੰ ਅਸੀਂ ਕਿਸੇ ਨੂੰ ਡੋਨੇਸ਼ਨ ਦੇਣ ਤੋਂ ਮਨਾ ਨਹੀਂ ਕਰਦੇ, ਬਟ ਇੱਕ ਏਜ ਤੱਕ ਹੀ ਅਸੀਂ ਡੋਨੇਸ਼ਨ ਕਰਾਉਂਦੇ, ਜਿੱਦਾਂ ਓਲਡ ਏਜ ਹੋ ਗਈ, ਅਸੀਂ ਉਸ ਤੋਂ ਨਹੀਂ ਲੈਂਦੇ।
ਜੀ। ਜੀ। ਕਿੰਨੀ ਕੁ ਫਿਰ ਵੀ ਏਜ?
ਅਸੀਂ ਸਿਕਸਟੀ ਫਾਈਵ ਟੂ ਸੈਵਨਟੀ ਤੱਕ, ਸਿਕਸਟੀ ਫਾਈਵ ਮੇਨ ਰੱਖਿਆ, ਰਾਈਟ।
ਓਕੇ, ਮਿਨੀਮਮ ਆਪਾਂ ਕਿੰਨੀ ਗਿਣਤੀ?
ਮਿਨੀਮਮ ਅਸੀਂ ਬੱਚਿਆਂ ਤੋਂ ਨਹੀਂ ਲਈਦਾ, ਅਡਲਟਸ ਤੋਂ ਅਠਾ eighteen ਤੋਂ ਅਬਵ, ਰਾਈਟ।
Approx eighteen above, okay
ਸੋ ਅਸੀਂ ਇਹ ਚੀਜ਼ਾਂ ਨੂੰ ਜਿਹੜਾ ਦੇਖ ਕੇ ਅਸੀਂ ਕਿਸੇ ਨੂੰ ਡੋਨੇਸ਼ਨ ਵਾਸਤੇ ਮਨਾ ਨਹੀਂ ਕਰੀਦਾ, ਕਿਉਂਕਿ ਹਰੇਕ ਦੇ ਬਲੱਡ ਦਾ ਜਿਹੜਾ ਵੀ ਲਿੱਤਾ ਜਾਂਦਾ ਹੈ, ਉਹਦੀ ਟੈਸਟਿੰਗ ਕੀਤੀ ਜਾਂਦੀ ਹੈ ਔਰ ਨੈਗੇਟਿਵ ਪਬਲਿਸਿਟੀ ਨੂੰ ਦੂਰ ਕਰਨ ਵਾਸਤੇ ਅਸੀਂ ਹਰੇਕ ਤੋਂ ਹੀ ਡੋਨੇਸ਼ਨ ਲੈਂਦੇ ਹਾਂ, ਬਲੱਡ ਡੋਨੇਸ਼ਨ ਲੈਂਦੇ ਹਾਂ।
ਜੀ। ਜੀ।
ਉਸ ਤੋਂ ਬਾਅਦ ਪ੍ਰੋਪਰਲੀ ਇਹਦੇ ਦੇ ਸਾਰੇ ਟੈਸਟ ਹੁੰਦੇ ਹੈ, ਐਗਜ਼ਾਮੀਨੇਸ਼ਨ ਹੁੰਦਾ ਔਰ ਫਿਰ ਅਗਰ ਫਿਟ ਪਾਇਆ ਜਾਏ, ਫਿਰ ਹੀ ਅੱਗੇ ਇਹਨੂੰ ਸਟੋਰ ਕੀਤਾ ਜਾਂਦਾ ਹੈ ਜਾਂ ਅੱਗੇ ਦਿੱਤਾ ਜਾਂਦਾ।
ਐਗਜ਼ਾਮੀਨੇਸ਼ਨ। ਜੀ। ਜੀ।
ਅਤੇ ਜਿਹੜਾ ਜਿਹੜਾ ਜੇ ਇਨਫੈਕਸ਼ਨ ਹੁੰਦੀ ਹੈ ਜਾਂ ਕੋਈ ਹੋਰ ਗੱਲ ਹੁੰਦੀ ਹੈ, ਉਹਨੂੰ ਬਲੱਡ ਨੂੰ ਡਿਸਕਾਰਡ ਕਰ ਦਿੱਤਾ ਜਾਂਦਾ।
ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, thank you ਜੀ।
ਹਲਕੀ ਕਾਟਨ, ਸਪਿਰਿਟ ਕਾਟਨ ਦੇ ਐਚ ਖਿੱਚ ਚੱਜ ਨਾਲ ਖਿੱਚੋ।
ਹਾਂ, ਕੋਈ ਨਹੀਂ।
ਹਾਂਜੀ, ਅੱਜ ਜਿਸ ਤਰ੍ਹਾਂ ਕਿ ਸਪੈਸ਼ਲ ਬਲੱਡ ਕੈਂਪ ਲੱਗਾ ਹੈ, ਇਸ ਮੌਕੇ ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਅੱਜ
ਤੁਹਾਡਾ ਸ਼ੁਭ ਨਾਮ ਜੀ ਪਹਿਲਾਂ ਦੱਸ ਦਿੰਦੇ।
ਮੈਂ ਜੀ ਪ੍ਰਦੀਪ ਸਿੰਘ ਸ਼ੇਰਪੁਰ। ਸਾਡੇ ਆਮ ਆਦਮੀ ਪਾਰਟੀ ਵੱਲੋਂ ਅੱਜ ਨਕੋਦਰ ਦੇ ਸਿਵਲ ਹੋਸਪਿਟਲ ਦੇ ਵਿੱਚ ਬਲੱਡ ਖੂਨ ਦਾ ਖੂਨਦਾਨ ਦਾ ਕੈਂਪ ਲਗਾਇਆ ਗਿਆ ਵਾ ਅਤੇ ਇਹ ਕੈਂਪ ਜਿਹੜਾ ਲਗਾਉਣ ਦਾ ਮੁੱਖ ਮਕਸਦ ਸੀਗਾ, ਜਿਹੜੀ ਇੰਡੀਆ ਪਾਕਿਸਤਾਨ ਦੀ ਜੰਗ ਲੱਗੀ ਹੋਈ ਸੀਗੀ, ਉਹਨੂੰ ਮੁੱਖ ਰੱਖਦੇ ਹੋਏ ਵੀ ਉੱਥੇ ਕਿਸੇ ਤਰ੍ਹਾਂ ਦੀ ਵੀ ਐਮਰਜੈਂਸੀ ਪੈਣ ਦੇ ਹਾਲਾਤਾਂ ਵਿੱਚ ਆਪਣੇ ਕੋਲ ਕਿਸੇ ਤਰ੍ਹਾਂ ਦੀ ਬਲੱਡ ਦੀ ਕਮੀ ਨਾ ਹੋਵੇ, ਇਸ ਕਰਕੇ ਅੱਜ ਨਕੋਦਰ ਦੇ ਵਿੱਚ ਖੂਨਦਾਨ ਦਾ ਕੈਂਪ ਲਗਾਇਆ ਗਿਆ ਜੀ।
ਅ, ਆਮ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬਿਲਕੁਲ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ ਵੀ ਹਰ ਕਿਸੇ ਨੂੰ ਆਪਣਾ ਖੂਨਦਾਨ ਕਰਨਾ ਚਾਹੀਦਾ ਵਾ, ਤਾਂ ਕਿ ਖੂਨਦਾਨ ਇੱਕ ਇਹੋ ਜਿਹਾ ਦਾਨ ਆ, ਮਹਾਂਦਾਨ ਕਿਹਾ ਜਾਂਦਾ ਇਸ ਨੂੰ, ਕਿਉਂਕਿ ਇਹ ਕਿਸੇ ਫੈਕਟਰੀ ਵਿੱਚ ਨਹੀਂ ਬਣਦਾ, ਕਿਸੇ ਵੀ ਪ੍ਰਕਾਰ ਦੀ ਇਹਦੀ ਕੋਈ ਹਜੇ ਤੱਕ ਤਕਨੀਕ ਨਹੀਂ ਆਈ। ਇਹ
ਮੈਨੂਫੈਕਚਰਿੰਗ ਕਹਿ ਸਕਦੇ ਹਾਂ।
ਬਿਲਕੁਲ ਜੀ, ਇਹ ਸਿਰਫ ਅਤੇ ਸਿਰਫ ਇਨਸਾਨਾਂ ਦੁਆਰਾ ਹੀ ਦਿੱਤਾ ਜਾਂਦਾ ਹੈ ਅਤੇ ਇਸ ਨੂੰ ਜਦੋਂ ਆਪਾਂ ਦੇਖਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਐਕਸੀਡੈਂਟ ਹੁੰਦਾ ਜਾਂ ਕਿਸੇ ਨੂੰ ਬਲੱਡ ਦੀ ਲੋੜ ਪੈਂਦੀ, ਤਾਂ ਇਹ ਫਿਰ ਖੂਨਦਾਨ ਜਦੋਂ ਆਪਾਂ ਕੀਤਾ ਹੁੰਦਾ, ਉਹੀ ਆਪਣੇ ਭੈਣ ਭਰਾਵਾਂ ਦੇ ਕੰਮ ਆਉਂਦਾ। ਸੋ ਸਭ ਨੂੰ ਖੂਨਦਾਨ ਕਰਨਾ ਚਾਹੀਦਾ ਜੀ।
ਬਹੁਤ ਬਹੁਤ ਧੰਨਵਾਦ ਜੀ।
ਅੱਛਾ, ਦੇਖਿਆ ਜੀ, ਗਰਮੀ ਹੈਗੀ ਹੈ, ਇਸ ਕਰਕੇ ਧਿਆਨ ਰੱਖੋ sir. We are expecting you ਕਿ ਵੀ ਤੁਸੀਂ ਆਓਗੇ ਅੱਜ ਇੱਥੇ।
ਹਾਂਜੀ, ਸਾਹਮਣੇ ਦੇਖਿਓ ਜੀ। ਨਮਸਕਾਰ ਜੀ।
ਨਮਸਕਾਰ ਜੀ।
ਜਿਸ ਤਰ੍ਹਾਂ ਕਿ ਨਕੋਦਰ ਦੇ ਵਿੱਚ ਬਲੱਡ ਕੈਂਪ ਲਗਾਇਆ ਗਿਆ ਹੈ, ਇਸ ਮੌਕੇ ਤੁਸੀਂ ਪਹੁੰਚੇ ਆ, ਬਲੱਡ ਵੀ ਡੋਨੇਟ ਕੀਤਾ ਤੁਸੀਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਸਾਡੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ under the leadership of our respected M L A Madam Inderjit Kaur Mann ਅਸੀਂ ਇਹ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕੀਤਾ ਆ। ਇਹ ਜਿਹੜੇ ਵੀ ਇੰਜਰਡ ਹੈਗੇ ਆ, ਜਿਹੜਾ ਪਾਕਿਸਤਾਨ ਦੇ ਨਾਲ ਸਾਡੀ ਇਸ ਛੋਟੀ ਜੰਗ ਕਹਿ ਲਓ ਜਾਂ ਅਸੀਂ ਜਿਹੜੀ ਟੈਰਰਿਸਟ ਅਟੈਕ ਤੋਂ ਬਾਅਦ ਜਿਹੜਾ ਉਹਨਾਂ ਨੇ ਪਹਿਲਗਾਮ 'ਚ ਕੀਤਾ ਸੀਗਾ, ਅਸੀਂ ਐਕਸ਼ਨ ਲਿਆ ਹੈਗਾ। ਸਾਡੇ ਸੋਲਜਰਸ ਨੂੰ ਜਾਂ ਕੋਈ ਵੀ ਬੰਦੇ ਜਿਹੜੇ ਪੁੰਛ ਵਿੱਚ ਇੰਜਰਡ ਹੈਗੇ ਆ, ਉਹਨਾਂ ਨੂੰ ਬਲੱਡ ਦੀ ਕਿੱਥੇ ਵੀ ਲੋੜ ਹੈਗੀ ਆ, ਤਾਂ ਅਸੀਂ ਐਜ਼ ਵੋਲੰਟੀਅਰ ਆਪਣਾ ਬਲੱਡ ਦੇ ਰਹੇ ਹਾਂ ਤਾਂ ਕਿ ਕਿਸੇ ਹਾਲਤ 'ਚ ਵੀ ਕਿਸੇ ਕਿਸੇ ਵੀ ਨੂੰ ਵੀ ਲੋੜ ਹੋਵੇ ਖੂਨ ਦੀ ਤਾਂ ਉਹਦੀ ਸ਼ੋਰਟੇਜ ਨਾ ਹੋਵੇ ਜੀ।
ਸਾਡੇ ਚੈਨਲ ਤੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਤਾਂ ਕਹਾਂਗੇ ਖੂਨਦਾਨ ਇੱਕ ਮਹਾ ਇੱਕ ਮਹਾਂਦਾਨ ਆ ਜੀ। ਵੱਧ ਤੋਂ ਵੱਧ ਚੜ੍ਹ ਕੇ ਸਾਰੇ ਪਬਲਿਕ ਨੂੰ ਅਵੇ ਕਹਿੰਦੇ ਆ ਕਿ ਬਲੱਡ ਡੋਨੇਟ ਕਰੋ ਤਾਂ ਕਿ ਉਹ ਕਿਸੇ ਵੀ ਲੋੜਵੰਦ ਨੂੰ ਜਿਸ ਟਾਈਮ ਬਲੱਡ ਦੀ ਲੋੜ ਹੋਵੇ ਤਾਂ ਉਹ ਬਲੱਡ ਉਹਨੂੰ ਮਿਲ ਸਕੇ, ਕਿਉਂਕਿ ਯੂਜੂਅਲੀ ਲੋਕ ਹਿਚਕਿਚਾਉਂਦੇ ਆ ਖੂਨਦਾਨ ਤੋਂ। ਇਹ ਮਤਲਬ ਕੋਈ ਵੱਡ ਇਹ ਬਲੱਡ ਡੋਨੇਸ਼ਨ ਇੱਕ ਕੋਈ ਇੱਦਾਂ ਹੀ ਗੱਲ ਨਹੀਂ ਹੈ, ਉਹਦੇ ਕੋਈ ਪ੍ਰੋਬਲਮ ਨਹੀਂ ਹੁੰਦੀ। ਆਪਣੇ ਆਪ ਹੀ ਇੱਕ ਨੈਚੁਰਲ ਪ੍ਰੋਸੈਸ ਹੈਗਾ, ਤੁਹਾਡਾ ਬਲੱਡ ਦੋ ਹਫ਼ਤੇ ਦੇ ਵਿੱਚ ਵਿੱਚ ਦੁਬਾਰਾ ਬਣ ਜਾਂਦਾ ਹੈ। ਕੋਈ ਵੀ ਫਿਟ ਬੰਦਾ ਇਹਨੂੰ ਤਿੰਨ ਮਹੀਨੇ ਦੇ ਵਿੱਚ ਵਿੱਚ ਇੱਕ ਵਾਰੀ ਬਲੱਡ ਦੇਣਾ ਦੇ ਸਕਦਾ ਹੈ ਅਤੇ ਦੇਣਾ ਚਾਹੀਦਾ। ਅਸੀਂ ਤਾਂ ਇਹ ਗੱਲ ਕਹਾਂਗੇ ਜੀ। ਨੈਕਸਟ ਜਿਹੜੀ ਆਪਣਾ ਯੂਥ ਆ, ਉਹਨਾਂ ਨੂੰ ਤਾਂ ਅਸੀਂ ਬਹੁਤ ਜ਼ਿਆਦਾ ਕਹਿੰਦੇ ਹਾਂ ਕਿ ਬਲੱਡ ਡੋਨੇਟ ਕਰੋ ਅਤੇ ਕਿਸੇ ਨੂੰ ਵੀ ਨੀਡ ਦੇ ਵੇਲਾ ਬਲੱਡ ਦੀ ਲੋੜ ਹੁੰਦੀ ਆ ਤਾਂ ਈਜ਼ੀਲੀ ਅਵੇਲੇਬਲ ਹੋਵੇ।
ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, Thank you, thank you ਜੀ।
ਨਮਸਕਾਰ ਜੀ।
ਨਮਸਕਾਰ।
ਅ, ਤੁਹਾਡਾ ਸ਼ੁਭ ਨਾਮ ਜੀ?
ਮਨਜਿੰਦਰ ਸਿੰਘ।
ਅ, ਕਿੱਥੋਂ ਆਏ ਜੀ?
ਮੈਂ ਇੱਥੇ ਲੋਕਲ ਨਕੋਦਰ ਕ੍ਰਿਸ਼ਨ ਨਗਰ ਮੁਹੱਲਾ।
ਓਕੇ ਜੀ, ਅੱਜ ਤੁਸੀਂ ਬਲੱਡ ਡੋਨੇਟ ਕਰਨ ਵਾਸਤੇ ਆਏ, ਕਿੱਦਾਂ ਦਾ ਮਹਿਸੂਸ ਕਰ ਰਹੇ ਹੈਗੇ ਆ?
ਮੈਨੂੰ ਬਹੁਤ ਪ੍ਰਾਊਡ ਮਹਿਸੂਸ ਹੋ ਰਿਹਾ, ਮੈਨੂੰ ਆਪਣੀ ਆਰਮੀ 'ਤੇ ਬਹੁਤ ਪ੍ਰਾਊਡ ਮਹਿਸੂਸ ਹੋ ਰਿਹਾ ਜਿਨ੍ਹਾਂ ਨੇ OPRETION SINDOOR ਨੂੰ ਕਾਮਯਾਬ ਕੀਤਾ ਅਤੇ ਆਪਾਂ ਇੰਨਾ ਕੁ ਯੋਗਦਾਨ ਤਾਂ ਉਹਨਾਂ ਲਈ ਦੇ ਸਕਦੇ ਹਾਂ।
ਜੀ, ਅਤੇ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਬਲੱਡ ਡੋਨੇਟ ਸਾਰੇ ਵੱਧ ਤੋਂ ਵੱਧ ਆਪਾਂ ਬਲੱਡ ਡੋਨੇਟ ਕਰੀਏ, ਕਿਉਂਕਿ ਇਹ ਸੇਫ ਆ ਅਤੇ ਇਸਦੀਆਂ ਕਾਫੀਆਂ ਮਤਲਬ ਕਿ ਬੈਨੀਫਿਟ ਵੀ ਨੇ ਅਤੇ ਆਪਾਂ ਨੂੰ ਹਰੇਕ ਤਿੰਨ ਮਹੀਨਿਆਂ ਬਾਅਦ ਬਲੱਡ ਡੋਨੇਟ ਕਰਨਾ ਚਾਹੀਦਾ।
ਜੀ, ਅ, ਇਸ ਤੋਂ ਪਹਿਲਾਂ ਤੁਸੀਂ ਅ, ਕਦੋਂ ਡੋਨੇਟ ਕੀਤਾ ਸੀਗਾ?
ਐਕਚੁਅਲੀ ਇਹ ਮੇਰਾ ਫਸਟ ਟਾਈਮ ਆ, ਬਟ ਜਦੋਂ ਮੈਂ ਇਹਦੀਆਂ ਬੈਨੀਫਿਟਸ ਦੇਖੇ ਅਤੇ ਹੋਰ ਚੀਜ਼ਾਂ ਮੈਂ ਇਹਦੇ ਬਾਰੇ ਪਤਾ ਕੀਤੀਆਂ ਤਾਂ ਮੈਨੂੰ ਲੱਗਾ ਕਿ ਮੈਨੂੰ ਵੀ ਕਰਨਾ ਚਾਹੀਦਾ ਹੈ।
ਅੱਛਾ, ਤੁਸੀਂ ਸਟੂਡੈਂਟ ਹੋ ਜਾਂ ਕੀ ਕੰਮ?
ਨਹੀਂ, ਮੈਂ ਬਿਜ਼ਨਸਮੈਨ, ਮੈਂ ਕੰਮ ਕਰਦਾ ਇੱਥੇ।
Okay okay.
ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਜੀ।
Thank you ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਅ, ਜਿਸ ਤਰ੍ਹਾਂ ਕਿ ਤੁਸੀਂ ਬਲੱਡ ਡੋਨੇਟ ਕਰਨ ਵਾਸਤੇ ਪਹੁੰਚੇ ਆ, ਤੁਹਾਡਾ ਸ਼ੁਭ ਨਾਮ ਜੀ?
ਜੀ ਜੀ। ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਆ?
ਮੇਰਾ ਨੀਅਰ ਅਬਾਊਟ ਇੱਥੇ ਗਾਂਧਰਾ ਪਿੰਡ ਹੈ ਜੀ ਲਾਗੇ।
ਓਕੇ, ਅਤੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੈਗੇ ਆ ਅੱਜ, ਜਿਸ ਤਰ੍ਹਾਂ ਕਿ ਤੁਸੀਂ ਬਲੱਡ ਡੋਨੇਟ ਕਰ ਰਹੇ ਆ?
ਜੀ ਜੀ, ਵਧੀਆ ਲੱਗ ਰਿਹਾ। ਵੈਸੇ ਤਾਂ ਚਲੋ ਹਰ ਕਿਸੇ ਦਾ ਇਹ ਆਪਣਾ ਫਰਜ਼ ਬਣਦਾ ਵੀ ਤਿੰਨ ਤੋਂ ਚਾਰ ਮੰਥ ਬਾਅਦ ਜਿਹੜਾ ਆਪਣਾ ਬਲੱਡ ਡੋਨੇਟ ਕਰਦੇ ਰਹਿਣਾ ਚਾਹੀਦਾ। ਉਹਦੇ ਨਾਲ ਕੀ ਆ, ਬਾਡੀ ਦਾ ਵੈਸੇ ਰਿਸਾਈਕਲ ਕਰਦੀ ਰਹਿੰਦੀ ਆ। ਬਾਕੀ ਜਿਹੜੀ ਕਿਸੇ ਦੀ ਲੋੜਵੰਦ ਆ, ਉਹਦੀ ਲੋੜ ਵੀ ਪੂਰੀ ਹੋ ਜਾਂਦੀ ਹੈ।
ਅ, ਜਿਸ ਤਰ੍ਹਾਂ ਕਿ ਅ, ਇਹ ਸਪੈਸ਼ਲ ਕੈਂਪ ਲਗਾਇਆ ਗਿਆ ਹੈ, ਇਸ ਮੌਕੇ ਕੀ ਕਹਿਣਾ ਚਾਹੋਗੇ?
ਜੀ ਜੀ। ਇਹ ਵਧੀਆ, ਵੈਸੇ ਇੱਦਾਂ ਦਾ ਕੁਛ ਨਾ ਕੁਛ ਹੁੰਦਾ ਰਹਿਣਾ ਚਾਹੀਦਾ ਜੀ। ਵਧੀਆ ਲੱਗ ਰਿਹਾ।
ਅਤੇ ਹੋਰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੀ ਆ ਵੀ ਆਪਣਾ ਫਰਜ਼ ਸਮਝ ਕੇ ਜਦੋਂ ਵੀ ਕੋਈ ਇੱਦਾਂ ਦਾ ਸੈਮੀਨਾਰ ਹੁੰਦਾ ਜਾਂ ਇੱਦਾਂ ਦਾ ਕੁਛ ਵੀ ਹੁੰਦਾ, ਸਾਨੂੰ ਆਪਣਾ ਫਰਜ਼ ਸਮਝ ਕੇ ਅਗਾਂਹ ਹੋ ਕੇ ਉਹਦੇ ਵਿੱਚ ਹਿੱਸਾ ਲੈਣਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ।
thank you sir, ਧੰਨਵਾਦ।
ਤੁਹਾਡਾ ਬਰਥ ਕਦੋਂ ਦਾ ਹੈ?
हाँ जी, नमस्कार जी।
जय श्री राम, नमस्कार जी।
अ, आज जैसे कि ब्लड कैंप लगा हुआ है, तो उसमें आप पहुंचे हैं, आपका शुभ नाम?
मेरा पंडित सचिन शास्त्री, दशहरा ग्राउंड हनुमान मंदिर नकोदर से।
जी।
सचिन तिवारी पंडित, दशहरा ग्राउंड हनुमान मंदिर से पुजारी हूँ मैं।
ठीक है जी। अ, किस तरह का महसूस कर रहे हैं आप?
नहीं, गुड फील हो रहा है जी, कोई ऐसी बात नहीं है। ना इससे कोई कमी होती है ना कोई।
हाँ।
ये तो आपकी खून पता नहीं किस ज़िंदगी और कितने ज़िंदगी को बचाने में काम आ सकता है। हर एक युवा पीढ़ी को, नौजवान पीढ़ी को ब्लड डोनेशन करना चाहिए। किसी भी संस्था का हो, किसी भी चैरिटेबल का हो, किसी भी राजनीतिक हो, धार्मिक हो, तो ज़रूर आप इस काम में भाग लें, जो कि बहुत अच्छी काम है।
जी। जी।
तो जय श्री राम। एक शब्द।
बहुत बहुत धन्यवाद, thank you. हाँ जी, नमस्कार जी।
ਨਮਸਕਾਰ ਜੀ।
ਅ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਬੁੱਧ ਪ੍ਰਕਾਸ਼ ਜੀ।
ਹਾਂਜੀ।
ਬੁੱਧ ਪ੍ਰਕਾਸ਼।
ਅ, ਤੁਸੀਂ ਇਹ ਕਿੰਨਵੀਂ ਵਾਰ ਬਲੱਡ ਡੋਨੇਟ ਕਰ ਰਹੇ ਹੈਗੇ?
ਇਹ ਮੇਰਾ ਜੀ ਦੂਜੀ ਵਾਰ ਆ ਜੀ।
ਦੂਜੀ ਵਾਰ।
ਹਾਂਜੀ।
ਅਤੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੈਗੇ ਆ?
ਮਹਿਸੂਸ ਤੁਹਾਨੂੰ ਪਤਾ ਹੀ ਹੈ ਜੀ, ਪਤਾ ਹੀ ਹੈ ਤੁਹਾਨੂੰ।
ਨਹੀਂ, ਫਿਰ ਵੀ ਆਪਣੀ ਇੱਕ ਫੀਲਿੰਗ ਹੁੰਦੀ ਹੈਗੀ ਆ ਵੀ ਮੈਂ ਖੁਸ਼ੀ ਦੇ ਤੌਰ 'ਤੇ ਆ ਜਾਂ ਮੇਰੀ ਮਜਬੂਰੀ ਆ, ਕੀ ਕਹਿਣਾ ਚਾਹੋਗੇ?
Feeling ਜੀ ਇਹੀ ਹੈ ਜੀ ਬਸ। ਨਹੀਂ, ਆਪਾਂ ਖੁਸ਼ੀ ਤੌਰ 'ਤੇ ਹੈ ਜੀ, ਯਾਨੀ ਕਿ ਵਧੀਆ ਕਿ ਡੋਨੇਟ ਕਰੋ।
ਖੁਸ਼ੀ
ਹਰੇਕ ਮੈਂ ਹਰੇਕ ਵਿਅਕਤੀ ਨੂੰ ਇਹ ਗੱਲ ਕਹੂੰਗਾ ਕਿ ਡੋਨੇਟ ਕਰੋ।
ਜਿਸ ਤਰ੍ਹਾਂ ਕਿ ਆਪਣੇ OPRETION SINDOOR ਦੇ ਐਪ ਦੇ ਵਿੱਚ ਫੌਜੀ ਵੀਰਾਂ ਵਾਸਤੇ ਖੂਨਦਾਨ ਕੈਂਪ ਲਗਾਇਆ ਗਿਆ ਹੈ ਤੇ ਉਸ ਮੌਕੇ ਕੀ ਕਹਿਣਾ ਚਾਹੋਗੇ?
ਵੀ ਇਹੀ ਕਹਾਂਗੇ ਜੀ, ਸਭ ਨੂੰ ਦੇਣਾ ਚਾਹੀਦਾ ਜੀ।
ਠੀਕ ਹੈ ਜੀ, Thank you.
ਬਲੱਡ ਡੋਨੇਟ ਕਰੋ।
ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਅੱਜ ਜਿਸ ਤਰ੍ਹਾਂ ਕਿ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਸ ਮੌਕੇ ਕੀ ਕਹਿਣਾ ਚਾਹੋਗੇ? ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਨਰਿੰਦਰ ਸ਼ਰਮਾ। ਸਾਡੇ ਹਲਕੇ ਦੇ ਐਮ ਐਲ ਏ ਬੀਬੀ ਇੰਦਰਜੀਤ ਕੌਰ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹ ਬਲੱਡ ਕੈਂਪ ਲਗਾਇਆ ਗਿਆ। ਅਸੀਂ ਇਸ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਆਪਣੇ ਡੋਨਰ ਲੈ ਕੇ ਆਏ ਹਾਂ ਔਰ ਇਹ ਬਹੁਤ ਹੀ ਪੁੰਨ ਵਾਲਾ ਕੰਮ ਵਾ ਬਲੱਡ ਡੋਨੇਟ ਕਰਨਾ।
ਜੀ।
ਮੈਂ ਸਾਰੀ ਮਤਲਬ ਪਬਲਿਕ ਨੂੰ ਔਰ ਯੁਵਾ ਪੀੜ੍ਹੀ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣਾ ਵੱਧ ਤੋਂ ਵੱਧ ਡੋਨੇਟ ਕਰੋ, ਬਲੱਡ ਡੋਨੇਟ ਕਰੋ, ਕਿਸੇ ਗਰੀਬ ਆਦਮੀ ਦੇ, ਕਿਸੇ ਜ਼ਖਮੀ ਦੇ ਕੰਮ ਆ ਸਕੇ। Thank you.
ਜੀ, ਨਮਸਕਾਰ ਜੀ।
ਨਮਸਕਾਰ ਜੀ ਸਰ।
ਅੱਜ ਜਿਸ ਤਰ੍ਹਾਂ ਕਿ ਨਕੋਦਰ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਸਪੈਸ਼ਲ ਬਲੱਡ ਕੈਂਪ ਲਗਾਇਆ ਗਿਆ ਹੈ, ਇਸ ਮੌਕੇ ਕੀ ਕਹਿਣਾ ਚਾਹੋਗੇ? ਤੁਹਾਡਾ ਸ਼ੁਭ ਨਾਮ ਜੀ?
ਮੈਂ ਅਸ਼ਵਨੀ ਕੋਹਲੀ ਜੀ, ਆਮ ਆਦਮੀ ਦਾ ਵਲੰਟੀਅਰ ਹਾਂ।
ਜੀ।
ਅੱਜ ਆਪ ਸਾਡੀ ਆਮ ਆਦਮੀ ਦੀ ਸਮੂਹ ਟੀਮ ਵੱਲੋਂ ਸਿਵਲ ਹਸਪੀਟਲ ਨਕੋਦਰ ਦੇ ਵਿੱਚ ਸਿਵਲ ਹਸਪੀਟਲ ਨਕੋਦਰ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾ ਲਗਾਇਆ ਗਿਆ ਹੈ, ਜਿਸ 'ਚ ਸਾਡੇ ਸਮੂਹ ਵਲੰਟੀਅਰ ਜਿਹੜੇ ਆ ਉਹ ਆ ਕੇ ਆਪਣਾ ਖੂਨਦਾਨ ਕਰ ਰਹੇ ਆ। ਜਿਹੜਾ ਖੂਨਦਾਨ ਖੂਨਦਾਨ ਮਹਾਂਕਲਿਆਣ, ਜਿਹੜਾ ਅਸੀਂ ਅੱਜ ਸਾਡਾ ਇੱਕ ਇੱਕ ਕਤਰਾ ਜਿਹੜਾ ਖੂਨ ਦਾ ਜੇ ਸਾਡੇ ਕਿਸੇ ਫੌਜ ਦੇ ਨੌਜਵਾਨ ਦੇ ਕੰਮ ਆ ਸਕੇ ਤਾਂ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਾਂਗੇ।
ਜੀ।
ਅਤੇ ਕਿਹਾ ਜਾਂਦਾ ਹੈ ਵੈਸੇ ਵੀ ਜਿਹੜਾ ਇੱਕ ਇਨਸਾਨ ਨੇ ਖੂਨ ਦੇਣਾ ਉਹ ਕਿਹਨੂੰ ਲੱਗਣਾ, ਇਹ ਜਾਤ ਪਾਤ ਤੋਂ ਵੀ ਬਹੁਤ ਉੱਪਰ ਉੱਠ ਕੇ ਵਿਚਾਰਨ ਵਾਲੀ ਗੱਲ ਹੁੰਦੀ ਆ, ਜਿਹੜੀ ਸਾਡੀ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਇੱਕ ਸ਼ਿਕਸ਼ਾ ਦਿੱਤੀ ਸੀ ਵੀ ਜਿਹੜੇ ਸਾਰੇ ਸਮਾਜ ਨੂੰ ਇਕਜੁੱਟ ਰੱਖ ਕੇ ਆਪਾਂ ਸਾਰਾ ਸਮਾਜ ਇਕੱਠਾ ਰੱਖ ਕੇ ਚੱਲਣਾ, ਜਿਸ ਤਰ੍ਹਾਂ ਉਹਨੇ ਸਾਡਾ ਸੰਵਿਧਾਨ ਦਿੱਤਾ ਸੀ। ਇਸੇ ਤਰ੍ਹਾਂ ਹੀ ਮੈਂ ਚਾਹੁੰਦਾ ਜਿਹੜਾ ਹਰ ਇੱਕ ਇਨਸਾਨ ਨੂੰ ਤਿੰਨ ਮਹੀਨੇ ਬਾਅਦ ਆਪਣਾ ਖੂਨ ਜ਼ਰੂਰ ਦੇ ਦੇਣਾ ਚਾਹੀਦਾ, ਕਿਉਂਕਿ ਇਹਦੀ ਜਿਹੜੀ ਰਿਕਵਰੀ ਆ ਉਹ ਟਵੰਟੀ ਫੋਰ ਆਵਰ, ਚੌਵੀ ਘੰਟੇ ਦੇ ਵਿੱਚ ਵਿੱਚ ਇਹਦੀ ਰਿਕਵਰੀ ਹੋ ਜਾਂਦੀ ਹੈਗੀ ਆ। ਮੈਂ ਆਮ ਆਦਮੀ ਪਾਰਟੀ ਸਮੂਹ ਟੀਮ, ਸਾਡੇ ਹਲਕਾ ਮੈਡਮ ਇੰਦਰਜੀਤ ਕੌਰ ਮਾਨ ਜੀ ਦੇ ਜਿਨ੍ਹਾਂ ਦੇ ਪ੍ਰੇਰਨਾ ਸਰੋਤ ਇਹ ਸਾਰਾ ਕੈਂਪ ਆਯੋਜਿਤ ਕੀਤਾ ਜਾ ਰਿਹਾ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਔਰ ਮੈਂ ਬਾਕੀ ਵੀ ਜਿਹੜੇ ਯੰਗਸਟਰ ਆ ਉਹਨਾਂ ਨੂੰ ਬੇਨਤੀ ਕਰੂੰਗਾ ਉਹ ਜ਼ਰੂਰ ਨਸ਼ਿਆਂ ਤੋਂ ਦੂਰ ਹਟ ਕੇ ਇਸ ਪਾਸੇ ਨੂੰ ਰੁਝਾਨ। ਧੰਨਵਾਦ।
ਹਾਂ, ਇਹ ਹਰ ਸਿਸਟਮ ਦੇ ਵਿੱਚ ਨਾ ਇੱਕ ਅੱਧਾ ਬੰਦਾ ਸਪਾਈਨ ਹੁੰਦਾ।
ਅਠਾਈ ਦਾ ਰਾਤ ਬਰਾਤੇ ਵੀ ਵਿਚਾਰਾ।
ਜਿਸ ਤਰ੍ਹਾਂ ਕਿ ਅੱਜ ਬਲੱਡ ਕੈਂਪ ਲਗਾਇਆ ਗਿਆ, ਇਹ ਤਸਵੀਰਾਂ ਤੁਹਾਨੂੰ ਅਸੀਂ ਆਪਣੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਸੀਗੇ। ਬਹੁਤ ਬਹੁਤ ਧੰਨਵਾਦ, thank you ਜੀ।